ਦੇਖੋ, ਇਹ ਅੱਜ ਦਾ ਜਿਹੜਾ ਇਵੈਂਟ ਹੈ ਉਹ ਵਾਤਾਵਰਨ ਦੀ ਸੰਭਾਲ, ਪੋਲਿਊਸ਼ਨ ਸੰਬੰਧੀ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ 'ਚ ਇਕੱਲਾ ਇਹ ਨਹੀਂ ਕਿ ਮਹਿਕਮੇ ਦੀ ਜ਼ਿੰਮੇਵਾਰੀ ਆ, ਸਾਡੇ ਜਿਹੜੇ ਅਸੀਂ ਨਾਗਰਿਕ ਹਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿਹੜਾ ਵਾਤਾਵਰਨ ਹੈ ਉਹਨੂੰ ਸੰਭਾਲੀਏ। ਪੋਲਿਊਸ਼ਨ ਸਾਡੇ ਹੱਥ ਹੈ, ਕਿਵੇਂ ਘਟਾਉਣਾ, ਕਿਵੇਂ ਵਧਾਉਣਾ। ਸੋ ਅਸੀਂ ਆਪਣੇ ਆਲੇ ਦੁਆਲੇ ਪੇੜ ਪੌਦੇ ਲਗਾਈਏ ਔਰ ਆਹ ਜਿਹੜੀ ਬਰਨਿੰਗ, ਸਟਬਲ ਬਰਨਿੰਗ ਦਾ ਜਿਹੜਾ ਇਸ਼ੂ ਹੈ ਉਹ 'ਤੇ ਬਹੁਤ ਜ਼ਿਆਦਾ ਤਾਂ ਹ- ਮਸਲਾ ਹੈ ਜਿਹੜਾ ਹੱਲ ਹੋ ਗਿਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਹੁਤ ਸਾਰੀ ਇੰਡਸਟਰੀ ਜਿਹੜੀ ਪਰਾਲੀ ਨਾਲ ਸੰਬੰਧਿਤ ਹੈ ਉਹ ਪੰਜਾਬ ਦੇ ਵਿੱਚ ਲੱਗ ਰਹੀ ਹੈ ਔਰ ਜਿੱਥੇ ਕਿਸਾਨਾਂ ਨੂੰ ਉਹਦੇ ਵੱਲੋਂ ਦੋ ਤਿੰਨ ਹਜ਼ਾਰ ਰੁਪਈਆ ਵੀ ਦਿੱਤਾ ਜਾਊਗਾ ਔਰ ਪਰਾਲੀ ਵੀ ਆਪ ਚੱਕ ਕੇ ਲੈ ਕੇ ਜਾਣਗੇ। ਮੈਨੂੰ ਲੱਗਦਾ ਕੋਈ ਕਿਸਾਨ ਇਹੋ ਜਿਹਾ ਹੋਊਗਾ ਜਿਹਨੂੰ ਕਿਸੇ ਨੂੰ ਕੋਈ ਅੱਗ ਲਾਉਣ ਦੀ ਲੋੜ ਪਵੇ। ਸਾਰੀ ਪਰਾਲੀ ਹੈ ਜਿਹੜੀ ਕਿ ਉਹ ਤਾਂ ਦਰਅਸਲ 'ਚ ਹਜੇ ਤੱਕ ਅਸੀਂ ਉਹਦੀ ਕਦਰ ਹੀ ਨਹੀਂ ਸਮਝ ਸਕੇ। ਉਹਦੇ ਨਾਲ ਮੈਂ ਕਹਿੰਦਾ ਚਾਹੇ ਸੋਨਾ ਉਗਾ ਲਓ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ ਬੜੀ ਜਰਖੇਜ਼ ਹੈ, ਉਰੇ ਜੋ ਹੁੰਦਾ ਉਹ ਇਹਨਾਂ ਚੀਜ਼ਾਂ ਨਾਲ ਹੀ ਇਹਦੀ ਖਾਦ ਬਣਦੀ ਹੈ, ਜੋ ਮਰਜ਼ੀ ਬਣਾ ਲਓ, ਪਰ ਉਹ ਥੋੜ੍ਹੀ ਜਿਹੀ ਸਾਨੂੰ ਸਮਝਣ ਦੀ ਲੋੜ ਹੈ। ਪਰ ਹੁਣ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਬਹੁਤ ਸਮਝਦਾਰ ਹੋ ਗਏ ਔਰ ਬਹੁਤ ਉਸ ਪਾਸਿਓਂ ਵੱਲ ਜਿਹੜੀ ਨਿਜਾਤ ਮਿਲੀ ਆ। ਔਰ ਅੱਜ ਦਾ ਇਵੈਂਟ ਆ ਜਿਹੜੇ ਇੱਥੇ ਸਾਡੇ ਬੱਚੇ ਆਏ ਹੋਏ ਨੇ, ਕਿਸਾਨ ਆਏ ਹੋਏ ਨੇ, ਬਹੁਤ ਸਾਰਾ ਉਹਨਾਂ ਨੂੰ ਵੀ ਜਿਹੜਾ ਫਾਇਦਾ ਹੋਇਆ।
ਬੂਟੇ ਲਗਾਏ ਜਾਂਦੇ ਨੇ ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ।
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਦੇਖੋ, ਜੇ ਤੁਸੀਂ ਬੂਟੇ ਘੱਟ ਲਾ ਲਓ ਪਰ ਉਹਦੀ ਸਾਂਭ ਸੰਭਾਲ ਕਰੋ, ਇਹ ਨਾ ਹੋਵੇ ਬੂਟਾ ਲਾ ਤਾਂ ਮੁੜ ਕੇ ਦੇਖਣ ਦੀ ਲੋੜ ਨਹੀਂ। ਉਹ ਜਦ ਤੱਕ ਖਤਰੇ ਤੋਂ ਬਾਹਰ ਨਹੀਂ ਨਿਕਲਦਾ ਉਦੋਂ ਤੱਕ ਉਹਦੀ ਸੰਭਾਲ ਕਰਨੀ ਸਾਡੀ ਜ਼ਿੰਮੇਵਾਰੀ।
ਮੰਤਰੀ ਸਾਹਿਬ, ਕਈ ਸਮਾਗਮ ਹੁੰਦੇ ਲੇਕਿਨ ਜਾਗਰੂਕ ਵਾਲੇ ਵੀ ਕੋਈ ਕਿਸਾਨ ਜਾਗਰੂਕ ਨਹੀਂ ਹੈ, ਪਰਾਲੀਆਂ ਨੂੰ ਲੈ ਕੇ ਸਾੜਦੇ ਵੀ ਹੈ ਕਈ।
ਨਹੀਂ, ਬਹੁਤ ਕਿਸਾਨ ਜਾਗਰੂਕ ਨੇ। ਕਿੰਨੇ ਕਿਸਾਨ ਨੇ ਜਿਹੜਿਆਂ ਨੇ ਅੱਜ ਤੱਕ ਕਦੇ ਅੱਗ ਹੀ ਨਹੀਂ ਲਾਈ, ਠੀਕ ਹੈ ਕਿ ਨਹੀਂ? ਇਹ ਤਜਰਬਾ।
ਸਰ, ਜੇ ਅੱਜ ਆਏ ਸਾਰੇ।
ਹਾਂ, ਨਹੀਂ ਬਿਲਕੁਲ, ਇਹ ਜਿਸ ਅੱਜ ਜਿੰਨੇ ਆਏ ਹੋਏ ਨੇ ਇਹ ਸਾਰੇ ਉਹੀ ਨੇ ਜਿਹੜੇ ਪਰਾਲੀ ਨਹੀਂ ਸਾੜਦੇ ਔਰ ਛੋਟੇ ਕਿਸਾਨ ਨੇ ਸਾਰੇ।
ਅੱਜ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਜੀ ਥਾਪਰ ਯੂਨੀਵਰਸਿਟੀ ਦੇ ਵਿੱਚ ਡੀਸੀ ਪਟਿਆਲਾ ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ Jauramajra ਸਾਹਿਬ, ਸਾਡੇ ਚੇਅਰਮੈਨ ਹਰਚੰਦ ਬਰਛਟ ਜੀ, ਸਾਡੇ ਚੇਅਰਮੈਨ ਗੁਰੂ ਸੁਰਿੰਦਰਪਾਲ ਸ਼ਰਮਾ ਜੀ ਤੇ ਮੈਂ, ਅਸੀਂ ਸ਼ਾਮਲ ਹੋਏ। ਔਰ ਇਸ ਤੋਂ ਇਲਾਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਕਿਸਾਨ ਭਰਾ ਸ਼ਾਮਲ ਹੋਏ ਜਿਨ੍ਹਾਂ ਨੇ ਪਰਾਲੀ ਨਹੀਂ ਸਾੜੀ ਔਰ ਜਿਨ੍ਹਾਂ ਨੇ ਕੁਦਰਤ ਨੂੰ ਬਹੁਤ ਵੱਡੇ ਵੱਡਾ ਬਚਾਉਣ ਦੇ ਵਿੱਚ ਯੋਗਦਾਨ ਪਾਇਆ ਤੇ ਉਹਨਾਂ ਦਾ ਮਾਨ ਸਨਮਾਨ ਜਿਹੜਾ ਜੀ ਕੀਤਾ ਗਿਆ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ, ਉਹਨਾਂ ਨੂੰ ਇੱਕ ਚਿੰਨ੍ਹ ਦਿੱਤਾ ਗਿਆ, ਯਾਦਗਾਰੀ ਚਿੰਨ੍ਹ ਜਿਹੜਾ ਆਪਣੇ ਘਰ ਦੇ ਵਿੱਚ ਰੱਖਣ। ਔਰ ਇਸ ਤੋਂ ਇਲਾਵਾ ਬੱਚੇ ਵੱਡੀ ਗਿਣਤੀ 'ਚ ਆਏ ਆ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਵਾਤਾਵਰਨ ਜਿਹੜਾ ਲਾਅ ਆਫ ਕੁਦਰਤ, ਕੁਦਰਤ ਦਾ ਕਾਨੂੰਨ ਜਿਹੜਾ ਜੀ, ਕਿ ਉਹਦੇ ਤਹਿਤ ਆਪਾਂ ਆਪਣੀ ਜ਼ਿੰਦਗੀ ਬਤੀਤ ਕਰਾਂਗੇ ਤਾਂ ਸਾਡੀ ਉਮਰ ਵੀ ਅੱਛੀ ਹੋਏਗੀ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਚੰਗੀਆਂ ਹੋਣਗੀਆਂ। ਜੇ ਅਸੀਂ ਕੁਦਰਤ ਦਾ ਖਿਲਵਾੜ ਕਰਾਂਗੇ ਤਾਂ ਫਿਰ ਅਸੀਂ ਬਿਮਾਰੀਆਂ ਦੇ ਵਿੱਚ ਅੱਗੇ ਘਿਰੇ ਪਏ ਹਾਂ ਤਾਂ ਹੋਰ ਘਿਰ ਜਾਵਾਂਗੇ। ਤਾਂ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਤੇ ਸਭ ਨੂੰ ਮੁਬਾਰਕਬਾਦ।
ਜਿਹੜੇ ਕਿਸਾਨ ਸਰ ਹੁਣ ਵੀ ਜਲਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ?
ਇਹ ਤਾਂ ਬੇਨਤੀ ਕਰਦੇ ਹਾਂ ਜੀ, ਦੇਖੋ ਇਹ ਇਹ ਕੋਈ ਜਿੱਦ ਨਹੀਂ ਹੈ। ਇਹ ਇਹ ਕੋਈ ਇਹ ਨਹੀਂ ਕਿ ਆਪਾਂ ਜੇ ਪ- ਪਰਾਲੀ ਆਪਾਂ ਫੂਕ ਰਹੇ ਹਾਂ ਤਾਂ ਮਤਲਬ ਆਪਾਂ ਕੋਈ ਬਹੁਤ ਵੱਡਾ ਕੋਈ ਕੰਮ ਕਰ ਰਹੇ ਹਾਂ। ਇਹ ਤਾਂ ਆਪਾਂ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਨੇ, ਆਪਣੇ ਪਰਿਵਾਰ ਨੇ ਜੀ, ਆਪਣੇ ਰਿਸ਼ਤੇਦਾਰ ਨੇ, ਆਪਣੀ ਧਰਤੀ, ਆਪਣਾ ਪਿੰਡ, ਆਪਣਾ punjab ਆ। ਆਪਾਂ ਆਪਾਂ ਆਪਣੇ ਆਪ ਨੂੰ ਨਹੀਂ ਬਚਾਵਾਂਗੇ ਤਾਂ ਫਿਰ ਹੋਰ ਹੋਰ ਆਪਾਂ ਕੀ ਕਰਾਂਗੇ? ਹੁਣ ਤਾਂ ਸਰਕਾਰ ਵੱਲੋਂ ਵੀ ਬਹੁਤ ਵਧੀਆ ਪਾਲਿਸੀ ਆ ਗਈ ਹੈ ਪਰਾਲੀ ਦੀ ਜਿਹੜੀ ਹੈ ਸਾਂਭ ਸੰਭਾਲ, ਪਰਾਲੀ ਤੋਂ ਬਿਜਲੀ ਬਣਨ ਲੱਗ ਗਈ ਹੈ ਔਰ ਅ, ਜਿਹੜੇ ਇੰਸਟਰੂਮੈਂਟ ਵੀ ਐਸੇ ਆ ਗਏ ਨੇ ਖੇਤੀਬਾੜੀ, ਜਿਹੜੇ ਅ, ਉਲਟਾਵੇਂ ਹਲ ਆ ਗਏ ਨੇ, ਜਿਹੜੇ ਖੇਤੀ ਦੇ ਵਿੱਚ ਪਰਾਲੀ ਨੂੰ ਮਿਕਸ ਕਰ ਦਿੰਦੇ ਆ। ਕੰਬਾਈਨਾਂ ਦੇ ਪਿੱਛੇ ਵੀ ਬਹੁਤ ਅੱਛਾ ਐਸ ਐਮ ਐਸ ਸਿਸਟਮ ਲੱਗ ਗਿਆ। ਉਹ ਸਾਰਾ ਕੁਝ ਬਹੁਤ ਅੱਛਾ ਹੋ ਗਿਆ। ਆਪਾਂ ਉਹ 'ਚ ਸਹਿਯੋਗ ਕਰੀਏ, ਉਹ 'ਚ ਪੈਸੇ ਵੀ ਬ- ਬਚਦੇ ਨੇ, ਆਪਣੀ ਕੁਦਰਤ ਜਿਹੜੀ ਆ ਉਹ ਵੀ ਆਪਣੇ ਤੇ ਮਿਹਰਬਾਨ ਹੋਊਗੀ, ਆਪਣਾ ਅਸਮਾਨ ਵੀ ਨੀਲਾ ਹੋਏਗਾ ਔਰ ਆਪਣੀ ਜ਼ਿੰਦਗੀ ਜਿਹੜੀ ਆ ਉਹ ਵੀ ਸ਼ਾਨਦਾਰ ਹੋਏਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।